ਦਿੱਲੀ ਕਸਟਮ ਵਿਭਾਗ ਨੇ 25 ਅਕਤੂਬਰ ਨੂੰ ਫਲਾਈਟ AI 996 ਤੇ ਦੁਬਈ ਤੋਂ ਆਏ ਇੱਕ ਭਾਰਤੀ ਯਾਤਰੀ ਤੋਂ 170 ਗ੍ਰਾਮ ਸੋਨਾ ਜ਼ਬਤ ਕੀਤਾ ਹੈ। ਯਾਤਰੀ ਦਾ ਫਲਾਈਟ ਦੇ ਗੇਟ ਤੋਂ ਸਾਵਧਾਨੀ ਦੇ ਨਾਲ ਪਿੱਛਾ ਕੀਤਾ ਗਿਆ ਅਤੇ ਗ੍ਰੀਨ ਚੈਨਲ ਰਾਹੀਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਸਮੇਂ ਉਸ ਨੂੰ ਰੋਕ ਲਿਆ ਗਿਆ। ਉਸ ਦੇ ਸਮਾਨ ਦੀ ਐਕਸ-ਰੇ ਜਾਂਚ ਦੌਰਾਨ ਅਧਿਕਾਰੀਆਂ ਨੇ ਸ਼ੱਕੀ ਤਸਵੀਰਾਂ ਦੇਖੀਆਂ। ਵਿਸਥਾਰਿਤ ਜਾਂਚ ਕਰਨ ਤੇ ਇੱਕ ਪਲਾਸਟਿਕ ਦੀ ਬੋਤਲ ਦੇ ਢੱਕਣ ਦੇ ਹੇਠ ਸੋਨੇ ਦਾ ਇੱਕ ਗੋਲਾ ਬੜੀ ਚਲਾਕੀ ਦੇ ਨਾਲ ਛੁਪਾਇਆ ਗਿਆ ਸੀ, ਜਿਸ ਨੂੰ ਕਿ ਬਰਾਮਦ ਕਰ ਲਿਆ ਗਿਆ। ਇਸ ਦਾ ਵਜ਼ਨ 170 ਗ੍ਰਾਮ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਕਸਟਮ ਐਕਟ 1962 ਦੀਆਂ ਧਾਰਾਵਾਂ ਦੇ ਤਹਿਤ ਇਸ ਸੋਨੇ ਨੂੰ ਜ਼ਬਤ ਕਰ ਲਿਆ ਗਿਆ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਯਾਤਰੀ ਦੇ ਵੱਲੋਂ ਦੀ ਕਿੰਨੀ ਚਲਾਕੀ ਵਰਤੀ ਗਈ ਸੀ, ਕਿਉਂਕਿ ਬੋਤਲ ਹੈ ਜਿਹੜੀ ਉਹ ਹੱਥ 'ਚ ਫੜੀ ਜਾ ਸਕਦੀ ਹੈ, ਪਾਣੀ ਦੀ ਬੋਤਲ ਹੈ, ਹਰ ਕੋਈ ਪਾਣੀ ਪੀਂਦਾ ਹੈ ਤੇ ਸ਼ਾਇਦ ਸ਼ੱਕ ਵੀ ਨਾ ਹੁੰਦਾ ਕਿ ਇਹਦਾ ਢੱਕਣ ਹੈ ਜਿਹੜਾ ਉਹ ਸੋਨੇ ਦਾ ਹੈ, ਯਾਨੀ ਕਿ ਢੱਕਣ ਦੇ ਵਿੱਚ ਸੋਨਾ ਹੈ ਜਿਹੜਾ ਉਹ ਲਗਾਇਆ ਗਿਆ। ਸੋਨੇ ਦੇ ਉੱਤੇ ਨੀਲੇ ਰੰਗ ਦੀ ਟੇਪਿੰਗ ਕੀਤੀ ਹੋਈ ਸੀ, ਜੋ ਕਿ ਬੋਤਲਾਂ ਦੇ ਅਕਸਰ ਢੱਕਣ ਦਾ ਰੰਗ ਹੁੰਦਾ, ਪਰ ਜਦੋਂ ਉਹ ਟੇਪਿੰਗ ਉਤਾਰ ਕੇ ਦੇਖੀ ਗਈ ਤਾਂ 170 ਗ੍ਰਾਮ ਸੋਨਾ ਹੈ ਜਿਹੜਾ ਉਹ ਕਸਟਮ ਵਿਭਾਗ ਦੇ ਵੱਲੋਂ ਦੀ ਬੜੀ ਹੀ ਜੇ ਕਹਿ ਲਈਏ ਕਿ ਮੁਸਤੈਦੀ ਦੇ ਨਾਲ ਕੱਢ ਲਿਆ ਗਿਆ, ਜਿਸ ਨੂੰ ਕਿ ਹੁਣ ਜ਼ਬਤ ਕਰ ਲਿਆ ਗਿਆ।